ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ? ਠੀਕ ਹੋ ਭਾਜੀ? ਲਓ ਜੀ, ਅਸੀਂ ਪਹੁੰਚ ਚੁੱਕੇ ਹਾਂ ਕੋਠੇ ਵਾਲੇ ਖੇਤ 'ਚ। ਆਪਣੇ ਕੋਠੇ ਤੇ ਹੈਗਾ ਜੀ ਸਵਰਗ। ਲਓ ਜੀ, ਸਾਰੇ ਕਿਤੇ ਘੁੰਮ ਕੇ ਦੇਖ ਲਓ। ਅੱਜ ਤੁਹਾਨੂੰ ਅਸੀਂ ਦਿਖਾਵਾਂਗੇ ਸਟ੍ਰਾਬੇਰੀਆਂ। ਲਓ ਜੀ, ਕੋਠੇ ਤੇ ਸਟ੍ਰਾਬੇਰੀਆਂ ਲੱਗੀਆਂ ਹੋਈਆਂ, ਕਰੋ ਚੈੱਕ। ਕਿੰਨੀਆਂ? ਇੱਕ ਤੇ 6 6 7 7 ਆ ਜੀ। ਤੁਹਾਨੂੰ ਪਤਾ ਬਾਜ਼ਾਰ 'ਚ ਕਿੰਨੀ ਮਹਿੰਗੀ ਮਿਲਦੀ ਆ। ਇਹ ਆਪਾਂ ਛੋਟੇ ਛੋਟੇ ਗਮਲਿਆਂ 'ਚ ਲਾਏ ਹੋਏ, ਜਿਹੜੇ ਪਲਾਸਟਿਕ ਦੇ ਆਪਾਂ ਨੂੰ 30-30 ਰੁਪਏ ਦੇ ਮਿਲ ਜਾਂਦੇ ਆ। ਲਓ ਜੀ, ਕਰੋ ਦਰਸ਼ਨ। ਕਿੰਨੇ ਆ ਫੁੱਲ ਆਈ ਜਾ ਰਹੇ ਆ, ਹਲੇ ਮੈਂ ਤੋੜ ਲਈਆਂ। ਲਓ ਜੀ, ਕਰੋ ਦਰਸ਼ਨ। ਲਓ ਜੀ, ਆ ਵਿੱਚ ਹੀ ਖਾ ਜਾਂਦੇ ਨੇ। ਤੁਸੀਂ ਵੀ ਭਾਜੀ ਆਪਦੇ ਖਾਣ ਜੋਗੀਆਂ ਆਪਣੇ ਕੋਠੇ ਤੇ ਲਾ ਸਕਦੇ ਹੋ ਸਟ੍ਰਾਬੇਰੀਆਂ। ਇੱਧਰ ਵੀ ਲੱਗੀਆਂ ਹੋਈਆਂ ਨੇ, ਦਿਖਾ ਦਾਂ। ਆਹ ਫੁੱਲ ਆ ਗਏ, ਇਹਨੂੰ ਸਟ੍ਰਾਬੇਰੀਆਂ ਆਹ ਲੱਗਣ ਲੱਗ ਗਈਆਂ। ਇੱਧਰੋਂ ਆਹ ਪਈਆਂ ਨੇ ਸਟ੍ਰਾਬੇਰੀਆਂ, ਇੱਕ ਉਹ ਥੱਲੇ, ਉਹ ਥੱਲੇ ਵੀ ਸਟ੍ਰਾਬੇਰੀਆਂ, ਸਟ੍ਰਾਬੇਰੀਆਂ, ਇੱਧਰ ਵੀ ਸਟ੍ਰਾਬੇਰੀ, ਸਾਰੇ ਕਿਤੇ ਸਟ੍ਰਾਬੇਰੀਆਂ, ਸਟ੍ਰਾਬੇਰੀਆਂ, ਸਟ੍ਰਾਬੇਰੀਆਂ ਕੀਤੀਆਂ ਪਈਆਂ ਬਾਈ। 20 ਰੁਪਏ ਦਾ ਬੂਟਾ ਮਿਲ ਜਾਂਦਾ ਵੀਰੇ ਇਹ। ਜਦੋਂ ਤੁਸੀਂ ਲੈ ਕੇ ਆਉਂਗੇ, ਵੱਧ ਤੋਂ ਵੱਧ ਮਹੀਨੇ ਦੇ ਵਿੱਚ ਵਿੱਚ। ਮੈਂ ਲਾਏ ਸੀ ਇਹ ਨਵੰਬਰ 'ਚ, ਦਸੰਬਰ 'ਚ ਮੈਂ ਤਿੰਨ ਚਾਰ ਵਾਰ ਫਲ ਇਹਦੇ ਤੋਂ ਤੋੜ ਲਏ। ਆ ਲਓ ਜੀ, ਨਾਲੇ ਘਰ ਦੀ ਚੀਜ਼ ਪਿਓਰ। ਇਹਦੇ 'ਚ ਕੋਈ ਮੈਂ ਕੈਮੀਕਲ ਦੀ ਛਿੜਕਾਅ ਨਹੀਂ ਕਰਦਾ, ਕਿਸੇ ਦਾ ਛਿੜਕਾਅ ਨਹੀਂ ਕਰਦਾ, ਸਿਰਫ ਛਿੜਕਾਅ ਕਰਦਾ ਵੀਰ ਜੀ ਮੈਂ ਇਹਦਾ ਲੱਸੀ ਦਾ, ਜਾਂ ਫਿਰ ਆ ਨਿੰਮ ਆਇਲ ਪਿਆ ਇਹਨਾਂ ਦਾ, ਹੋਰ ਮੈਂ ਕਿਸੇ ਦਾ ਛਿੜਕਾਅ ਨਹੀਂ ਕਰਦਾ। ਨਾਲੇ ਇਹਦਾ ਸਾਈਜ਼ ਵੀ ਬਹੁਤ ਵਧੀਆ ਹੁੰਦਾ। ਆਹ ਦੇਖੋ, ਸਾਈਜ਼ ਵੀ ਦੇਖੋ ਇਹਦਾ, ਸਾਈਜ਼ ਵੀ ਵੱਡਾ, ਨਾਲੇ ਲੱਗਦੇ ਵੀ ਇੱਕ ਤੇ ਅੱਠ ਅੱਠ ਹੁਣ ਲੱਗੇ ਹੋਏ ਆ। 1, 2, 3, 4, 5, 5 ਤੇ 2 7 ਤੇ 9, 2 11 ਪੀਸ, 11 ਉਹ ਤੇ ਲੱਗੇ ਹੋਏ ਆ। 2 ਤੇ 2 4 ਤੇ 2 6, 7, 8 ਇਹ ਤੇ ਲੱਗੇ ਹੋਏ ਆ ਜੀ। ਆਹ ਦੇਖ ਲਓ, 2, 3 ਤੇ 3 6 ਤੇ 2 8, 8 ਤੇ 3 11, 11 ਪੀਸ ਇਹ ਤੇ ਲੱਗੇ ਹੋਏ ਨੇ। ਇਹ ਤੇ ਵੀ ਕਰ ਲਓ। 3 ਤੇ 3 5 ਤੇ 2 7, 2 ਉਧਰ ਪਈਆਂ ਨੇ, 9 ਇਹ ਤੇ ਆ। ਆ ਲਓ, ਇਹ ਤੇ ਵੀ ਕਿੰਨੇ ਲੱਗੇ ਹੋਏ ਆ। ਆ ਹੋ ਰਹੀਆਂ ਆ, ਪੱਕ ਗਈਆਂ ਆ, ਉਹਦੇ ਥੱਲੇ ਵੀ ਆ। ਇੱਧਰ ਇੱਕ ਕਾਟੋ ਜੀ ਆ, ਉਹ ਖਾ ਜਾਂਦੀ ਆ ਜੀ। ਉਹੀ ਕਹਿਣਾ ਹੁੰਦਾ ਵੀਰੇ, ਵੀਰੇ ਵੱਧ ਤੋਂ ਵੱਧ ਆਪਣੇ ਜੋਗੀ ਸਬਜ਼ੀ ਆਪਣੇ ਕੋਠੇ ਤੇ ਫਲ ਫੁੱਲ ਲਾਓ। ਗਰੋ ਬੈਗ ਆਪਣੇ ਕੋਲ ਮਿਲ ਜਾਂਦੇ ਨੇ, ਗਰੋ ਬੈਗ ਬਾਜ਼ਾਰੋਂ। ਜੇ ਕਿਸੇ ਨੂੰ ਨਹੀਂ ਮਿਲਦੇ ਤਾਂ ਮੈਨੂੰ ਫੋਨ ਕਰਕੇ ਪੁੱਛ ਲਿਓ ਕਿੱਥੋਂ ਗਰੋ ਬੈਗ ਮਿਲਦੇ ਆ। ਬਸ ਆਪਣੀ ਖਾਦ ਸਿਰਫ ਪਾਈ ਤੇ ਮੈਂ ਵਰਮੀ ਕੰਪੋਸਟ ਪਾਉਂਦਾ ਵੀਰੇ, ਜਿਹੜਾ ਕੇਚੂਆਂ ਦਾ ਗੋਹੇ ਦੇ ਵਿੱਚ ਕੇਚੂਏ ਰਲਾ ਕੇ ਜਿਹੜੀ ਖਾਦ ਬਣਦੀ ਆ ਉਹ। ਨਾ ਮੈਂ ਕੋਈ ਕੈਮੀਕਲ ਪਾਉਣਾ, ਕੁਛ ਨਹੀਂ ਪਾਉਂਦਾ। ਤੇ ਆਨੰਦ ਮਿਠਾਸ ਇਹਨਾਂ 'ਚ ਕਹਿਣ ਦੀ ਗੱਲ ਛੱਡ ਦਿਓ। ਬਾਜ਼ਾਰੋਂ ਵਾਲੀਆਂ ਵੀ ਖਾ ਕੇ ਦੇਖੀਆਂ ਨੇ ਤੇ ਘਰ ਦੀਆਂ ਵੀ, ਨਜ਼ਾਰਾ ਹੀ ਵੱਖਰਾ ਵੀਰੇ। ਲਓ ਜੀ, ਲਓ ਆਨੰਦ। ਵੀਰ ਜੀ, ਵੀਡੀਓ ਨੂੰ ਜਿਹਨੇ ਨਹੀਂ Subscribe ਕੀਤਾ, Subscribe ਕਰ ਲਿਆ ਕਰੋ। ਲਾਈਕ ਕਮੈਂਟ ਵੀਰੇ ਦੱਸ ਦਿਆ ਕਰੋ। ਰੱਬ ਤੁਹਾਨੂੰ ਤਰੱਕੀਆਂ ਦੇਵੇ। ਲਵ you ਆ ਜੀ ਸਾਰਿਆਂ ਨੂੰ।